ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlogger channel ਵਿੱਚ। ਗਾਇਸ, ਸਵੇਰ ਦੇ ਤੁਸੀਂ ਸੋਚਣ ਹੋ ਕਿ ਸਵੇਰ ਦਾ ਇਹਨੇ vlog ਕਿਉਂ ਨਹੀਂ ਬਣਾਇਆ, ਹੁਣ ਇਹਨੂੰ ਕੀ ਹੋਇਆ, ਹੁਣ vlog ਬਣਾਉਂਦੇ ਆ। ਭਰਾਵਾ ਕੀ ਦੱਸਾਂ, ਮੈਂ ਠੀਕ ਨਹੀਂ ਹੈਗਾ, ਬਿਮਾਰ ਹੋਇਆ, ਬੁਖਾਰ ਬੁਖੂਰ ਹੋਣ ਡਿਆ ਤੇ ਮੌਸਮ ਵੀ ਨਾਲੇ ਬਦਲਣ ਡਿਆ, ਤੁਹਾਨੂੰ ਪਤਾ, ਉਹਦੇ ਕਰਕੇ ਬਿਮਾਰ ਹੋਣ ਡਿਆ ਮੈਂ। ਤੇ ਨੂਰ ਨਾਲ ਹੁਣ ਮੈਂ ਚੱਲਾਂ ਆ ਤੇ ਨੂਰ ਦੇ ਥੋੜੇ ਜਿਹੇ ਪੈਸੇ ਦੇਣੇ ਸੀ, ਉਹ ਉਹਨੂੰ ਦੇ ਕੇ ਆਉਂਦੇ ਆ। ਤੇ ਉਦੋਂ ਦੇ ਨਾਨ ਖਾਦੇ ਭਰਾ, ਪੈਸੇ ਦੇ ਕੇ ਆਉਣੇ, ਉਹ ਦੇ ਕੇ ਆਈਏ। ਨਾਲੇ ਬਾਹਰ ਦਾ ਤੁਹਾਨੂੰ ਮੌਸਮ ਵਿਖਾ ਦਿੰਦਾ, ਮੌਸਮ ਚੈੱਕ ਕਰੋ। ਚਲੀਏ ਗਾਇਸ ਹੁਣ ਆਪਾਂ ਨੂਰ ਵੱਲ। ਲੋ ਵੀ ਦੋਸਤੋ, ਨੂਰ ਸਾਡਾ ਆ। ਅੱਜ ਕਿਸੇ ਨੇ ਬੱਤੀ ਬੱਤੀ ਜਗਾਈ ਨਹੀਂ, ਪਤਾ ਨਹੀਂ ਕੀ ਗੱਲ ਆ। ਤੇ ਹੁਣ ਆਪਾਂ ਚੱਲੇ ਆ ਦੋਸਤੋ ਗੁਰਦੁਆਰੇ। ਹੁਣ ਆਪਾਂ ਜਾ ਕੇ ਗੁਰਦੁਆਰੇ ਨਾ ਪਹਿਲਾਂ ਬੱਤੀ ਬੱਤੀ ਜਗਾਉਂਦੇ ਆ ਤੇ ਸਵੇਰੇ ਸੰਗਰਾਂਦ ਆ ਤੇ ਉਹਦੀ ਵੀਡੀਓ ਵਾਡੀਓ ਬਣਾਉਂਦੇ ਆ, ਤੁਹਾਨੂੰ ਵਿਖਾਉਂਦੇ ਆ ਦੋਸਤੋ। ਆ ਵੀ ਦੋ ਦਿਨਾਂ ਦਾ ਇਕੱਠਾ vlog ਹੋਊਗਾ ਅੱਜ ਦਾ ਤੇ ਕੱਲ ਦਾ। ਚਲੀਏ ਗਾਇਸ ਗੁਰਦੁਆਰੇ।
ਤੇ ਹੁਣ ਦੋਸਤੋ ਆਪਾਂ ਸੇਵਾ ਕਰਾਉਂਦੇ ਹਾਂ ਆਪਣੇ ਮਤਲਬ ਸਾਰੇ ਗੁਰਦੁਆਰੇ ਦੀ, ਤੇ ਚੰਦੋਆ Sahib ਹੁਣ ਬਦਲਣ ਲੱਗੇ ਆ। ਤੇ ਚੰਦੋਆ Sahib ਆਪਣਾ ਨੀਲੇ ਕਲਰ ਦਾ ਸੀ ਤੇ ਹੁਣ ਆਪਾਂ ਯੈਲੋ ਕਲਰ ਦਾ ਲਾਉਣ ਲੱਗੇ ਆ। ਤੇ ਹੁਣ ਆਪਾਂ ਫਿਰ ਚੰਦੋਆ Sahib ਲਾਹ ਲਿਆ ਤੇ ਜੋੜ ਵੀ ਲਿਆ ਤੇ ਹੁਣ ਆਪਾਂ ਪੀਲੇ ਕਲਰ ਦਾ ਚੜਾਉਣ ਲੱਗੇ ਆ। ਤੇ ਚੈੱਕ ਕਰੋ, ਨੂਰ ਪਹਿਲੋਂ ਆਂਹਦਾ ਮੈਂ ਗੰਢਾਂ ਮਾਰਨੀਆਂ, ਉਹਦੇ ਕੋਲ ਵੱਜੀਆਂ ਨਹੀਂ, ਫਿਰ ਮੈਂ ਆ ਗਿਆ ਦੋਸਤੋ। ਤੇ ਹੁਣ ਸਾਰੇ ਚੰਦੋਆ Sahib ਦੀਆਂ ਗੰਢਾਂ ਮਾਰਨ ਤੋਂ ਬਾਅਦ ਪਾਲਕੀ Sahib ਵੀ ਰੱਖਣੀ, ਪਾਲਕੀ Sahib ਰੱਖ ਦਿੱਤੀ ਗਈ ਹੈ ਜੀ। ਤੇ ਹੁਣ ਆਪਾਂ ਸੇਵਾ
ਤੇ ਦੋਸਤੋ, ਆਪਣੀ ਪੂਰੀ ਸੇਵਾ ਹੋ ਚੁੱਕੀ ਹੈ ਤੇ ਹੁਣ ਆਪਾਂ ਸੇਵਾ ਕਰਾ ਕੇ ਤੇ ਚੱਲੇ ਆ ਘਰਾਂ ਨੂੰ। ਤੇ ਚਲੀਏ ਗਾਇਸ। ਚੱਲ ਜਗਦੀਪ ਆ, ਕੋਈ ਇੱਦਾਂ ਹੀ ਚੱਲ ਗਿਆ। ਲੋ ਬਈ, ਅੱਜ ਫਿਰ ਤੋਂ ਇਹਦੇ ਨਾਲ ਲੜਾਈ ਹੋ ਚੁੱਕੀ ਹੈ ਆਪਣੀ, ਹੋ ਗਈ। ਅੱਜ ਮੇਰੀਆਂ ਚੱਪਲਾਂ ਲੈ ਕੇ ਭੱਜ ਚੁੱਕਾ ਹੈ। ਆ ਚਮਗਾਂਡੀ ਆ ਜਾ ਕਰ। ਆਹੋ, ਤੇ ਮੇਰੀਆਂ ਚੱਪਲਾਂ ਆ। ਵੇਖੀ ਹੁਣ ਇਹਦੇ ਕਿੱਦਾਂ ਵੱਜਦੀਆਂ। ਚੱਲ ਕੋਈ ਨਾ ਯਾਰ। ਹਾਂਜੀ ਬਈ ਦੋਸਤੋ, ਤੁਹਾਡਾ ਭਰਾ ਸਵੇਰੇ ਸਵੇਰੇ ਹੋ ਚੁੱਕਾ ਰੈਡੀ ਸ਼ੈਡੀ ਤੇ ਰੈਡੀ ਸ਼ੈਡੀ ਹੋ ਕੇ ਤੇ ਹੁਣ ਮੈਂ ਚੱਲਾਂ ਆ ਆਪਣੇ ਸਕੂਲੇ। ਅੱਜ ਹੈਗਾ ਦੋਸਤੋ ਦੂਜਾ ਦਿਨ ਤੇ ਤੁਹਾਨੂੰ ਪਤਾ ਇੱਕ ਦਿਨ ਦੇ vlog 'ਚ ਕੀ ਹੋ ਜਾਣਾ, ਤਾਂ ਕਰਕੇ ਮੈਂ ਦੋ ਦੋ ਦਿਨ ਦੇ vlog ਬਣਾਉਂਦਾ ਪਿਆ। ਤੇ ਹੁਣ ਆਪਾਂ ਚੱਲਦੇ ਹਾਂ ਦੋਸਤੋ ਸਕੂਲੇ। ਚਲੀਏ ਗਾਇਸ, ਸਰਤਾਜ ਆਊਗਾ ਫਿਰ ਚੱਲਦੇ ਹਾਂ। ਲੋ ਵੀ ਦੋਸਤੋ, ਤੁਹਾਨੂੰ ਮੈਂ ਦੱਸਣ ਹੀ ਦਿਆਂ, ਜਿਸ ਤਰ੍ਹਾਂ ਕੱਲ ਦੇ vlog ਤੇ ਤੁਹਾਨੂੰ ਪਤਾ ਲੱਗ ਹੀ ਰਿਹਾ ਤੁਹਾਡਾ ਭਰਾ ਠੀਕ ਨਹੀਂ ਆ, ਤੇ ਸਕੂਲੇ ਵੀ ਤੁਹਾਡਾ ਭਰਾ ਚੱਕਰ ਖਾ ਕੇ ਡਿੱਗ ਚੱਲਾ ਸੀ, ਪਰ ਬਚਾਅ ਹੋ ਗਿਆ, ਬੇਇੱਜ਼ਤੀ ਨਹੀਂ ਹੋਈ, ਨਹੀਂ ਤਾਂ ਸਾਰੀ ਪ੍ਰੇਅਰ ਦੇ ਵਿੱਚ ਬੇਇੱਜ਼ਤੀ ਹੋਣੀ ਸੀ। ਤੇ ਹੁਣ ਦੋਸਤੋ ਆਪਾਂ ਛੁੱਟੀ ਲੈ ਲਈ ਆ ਤੇ ਹੁਣ ਆਪਾਂ ਮੋਟਰਸਾਈਕਲ ਲੈਣ ਚੱਲੇ ਪ੍ਰਭ ਵੱਲ, ਫਿਰ ਹੁਣ ਇਸ ਤੋਂ ਬਾਅਦ ਚੱਲਦੇ ਦੋਸਤੋ ਘਰੇ। ਲੋ ਵੀ ਦੋਸਤੋ, ਇਹ ਤਿੰਨੇ ਜਣੇ ਆਏ ਆ ਚੁੱਕੇ ਆ। ਆਪਾਂ ਠੀਕ ਨਹੀਂ ਆ, ਠੀਕ ਤਾਂ ਮੈਂ ਹੀ ਹਾਂ, ਇਹਦਾ ਠੀਕ ਹੀ ਸਾਰੇ ਜਣੇ, ਪਰ ਵਿਚਾਰੇ ਵੀਰ ਭਰਾ ਛੱਡਣ ਆਏ ਹੁਣ ਮੈਨੂੰ, ਤੇ ਹੁਣ ਇਹਨਾਂ ਦੀ ਥੋੜੀ ਸੇਵਾ ਕਰਨੀ ਆ, ਫਿਰ ਤੁਹਾਨੂੰ ਪਤਾ ਹੀ ਹੈ। ਉਹ ਆ ਗਏ।
ਲੋ ਵੀ ਦੋਸਤੋ, ਹੁਣ ਮੈਂ ਘਰ ਆ ਕੇ ਕੱਪੜੇ ਕੁਪੜੇ ਬਦਲ ਲਏ ਆ ਤੇ ਚੰਗੀ ਤਰ੍ਹਾਂ ਰੈਡੀ ਸ਼ੈਡੀ ਹੋ ਚੁੱਕਾ ਹਾਂ। ਤੇ ਹੁਣ ਮੈਂ ਕਰਦਾ ਰੈਸਟ, ਤੁਹਾਨੂੰ ਪਤਾ ਮੈਂ ਠੀਕ ਨਹੀਂ ਹੈਗਾ। ਤੇ ਹੁਣ ਰੋਟੀ ਪਾਣੀ ਵੀ ਖਾਣੀ ਆ ਤੇ ਤੁਹਾਨੂੰ ਮਿਲਦੇ ਗਾਇਸ ਬਾਅਦ ਵਿੱਚ। ਦੇਖੋ ਭਰਾ ਕੀ ਬਣਿਆ ਪਿਆ ਹਾਲ ਦਾ, ਬੁਖਾਰ ਹੋ ਗਿਆ। ਲੋ ਵੀ ਦੋਸਤੋ, ਉਦੋਂ ਦੀ ਬੱਤੀ ਵੀ ਆਈ ਨਹੀਂ, ਬੱਤੀ ਵੀ ਗਈ, ਤੁਹਾਨੂੰ ਮੈਂ ਦੱਸਣਾ ਸੀ ਤੇ ਮੈਂ ਲਾ ਕੇ ਤੇ ਹੈੱਡਫੋਨ ਚਾਰਜ ਤੇ ਚੱਲਾਂ। ਤੇ 5 ਮਿੰਟ ਲੱਗਦੇ ਹੈੱਡਫੋਨ ਚਾਰਜ ਹੋਣ ਨੂੰ, ਪਰ ਜਦੋਂ ਬੱਤੀ ਆਈ ਉਦੋਂ ਹੀ ਚਾਰਜ ਹੋਣਗੇ। ਭਰਾਵਾ vlog ਨਹੀਂ ਬਣਨ ਦਿਆ, ਕੀ ਦੱਸਾਂ ਮੈਂ। ਹੁਣ ਚੱਲਦਾ ਦੋਸਤੋ ਮੈਂ ਟਿਊਸ਼ਨ ਤੇ, ਤੇ ਤੁਹਾਨੂੰ ਮਿਲਦਾ ਗਾਇਸ ਬਾਅਦ ਵਿੱਚ। ਮੌਸਮ ਇੱਕ ਵਾਰੀ ਚੈੱਕ ਕਰਾਂਗਾ, ਸੋਹਣਾ ਵਾ ਬਈ। ਲੋ ਵੀ ਦੋਸਤੋ, ਆ ਚੈੱਕ ਕਰੋ, ਅਸੀਂ ਹੁਣੇ ਹੁਣੇ ਨਿਆਣਾ ਭਜਾਇਆ ਉਹਦੇ ਨਾਲ ਹੀ, ਜਿਹੜਾ ਵੀਰ ਭਰਾ ਅਸੀਂ ਕੁੱਟ ਕੇ ਘਲਾਇਆ ਸੀ, ਫੇਰ ਆਇਆ ਸੀ ਸਾਡੇ ਕੋਲ ਤੇ ਹੁਣ ਲੜਦਾ। ਇੱਧਰ ਆ ਯਾਰ ਨਾ, ਕੀ ਨਾਂ ਤੇਰਾ? ਤਰਨ, ਇੱਧਰ ਆ। ਆ ਗਈ ਸਾਰੀ। ਕੀ ਆਂਦਾ ਤੂੰ? ਵੇਖਿਓ ਦੋਸਤੋ, ਬੜਾ ਹੱਥਾ ਪਾਈ ਹੁੰਦਾ ਸੀ। ਕੀ ਹੁੰਦਾ ਸੀ? ਵੇਖਣਾ ਵੇਖ ਆ ਵੇਖ। ਕੀ ਹੁੰਦਾ ਭਰਾ? ਵਿੱਚੋਂ ਡੋਲ ਡਾਜ ਮਿਲਦੀ ਹੈ ਜਾਂ ਤਾਂ ਰੋਟੀ ਰਾਟੀ ਪੂਰੀ ਹੋ ਜਾਂਦੀ ਹੈ ਵਿੱਚੋਂ ਵਿੱਚੋਂ, ਹੈਂ? ਜਾਂ ਘਰ ਦੇ ਚੇਤਾ ਆਉਂਦਾ ਕਿ ਰੋਟੀ ਖਾ ਕੇ ਆਇਆ ਮੈਂ ਤੇ। ਚਲੀਏ। ਲੋ ਵੀ ਦੋਸਤੋ, ਹੁਣ ਮੈਂ ਆ ਚੁੱਕਾ ਘਰ ਤੇ ਘਰ ਆ ਕੇ ਤੇ ਹੁਣ ਮੈਂ ਨਾ ਫਿਰ ਤੋਂ ਥੋੜਾ ਜਿਹਾ ਹੈਲਥ ਇਸ਼ੂਸ ਆ ਚੁੱਕੇ ਨੇ ਕਿ ਹੁਣ ਮੈਂ ਜਾ ਕੇ ਲੈ ਕੇ ਆਉਣਾ ਦਵਾਈ, ਤਾਂ ਤੁਹਾਨੂੰ ਮਿਲਦਾ ਦੋਸਤੋ ਹੁਣ ਮੈਂ ਬਾਅਦ ਵਿੱਚੋਂ। ਤੇ ਸ਼ਾਇਦ ਜੇ ਮੈਂ ਜ਼ਿਆਦਾ ਬਿਮਾਰ ਹੋ ਗਿਆ ਤੇ ਫਿਰ ਇਹ ਵੀਡੀਓ ਭਾਵੇਂ ਇੱਥੇ ਖਤਮ ਕਰਦਾ, ਨਹੀਂ ਤਾਂ ਫਿਰ ਵੇਖੋ ਫਿਰ ਜੇ ਨਾ ਬਣਾਉਣ ਦੀ ਹਾਲਤ 'ਚ ਹੋਇਆ, ਨਹੀਂ ਤਾਂ ਉੱਦਾਂ ਤਾਂ ਬਣਾਵਾਂਗਾ ਹੀ। ਹੁਣ ਅੱਗੇ ਪੇਪਰ ਸਟਾਰਟ ਹੋਏ ਨੇ 18 ਤੋਂ, ਦੇਖੋ ਹੁਣ ਕੀ ਬਣਦਾ। ਪੇਪਰ ਦੇ ਵਧੀਆ ਸਾਈਡ ਇਫੈਕਟ ਨਾ ਪੇਪਰਾਂ ਪੈ ਜੇ ਬਿਮਾਰ ਹੋਣ ਦਾ। ਲੋ ਵੀ ਦੋਸਤੋ, ਮੈਂ ਦਵਾਈ ਦਵਾਈ ਲੈ ਕੇ ਆ ਚੁੱਕਾ ਹਾਂ ਤੇ ਡਾਕਟਰ ਨੇ ਬਾਹਰ ਦੀਆਂ ਚੀਜ਼ਾਂ ਕਰਤੀਆਂ ਬਿਲਕੁਲ ਹੀ ਬੰਦ, ਤਲੀਆਂ ਛਲੀਆਂ ਮਲੀਆਂ ਜੋ ਵੀ ਚੀਜ਼ਾਂ ਖਾਣਾ ਬੰਦ ਆ। ਜਿਸ ਤਰ੍ਹਾਂ ਕਿ ਤੁਹਾਨੂੰ ਫੂਡ vlog ਆਉਂਦੇ ਸੀ, ਹੁਣ ਉਹ ਵੀ ਬੰਦ ਕਰ ਦੇਣੇ ਆ। ਘੱਟੋ ਘੱਟ ਆਂਦਾ ਪਰਹੇਜ਼ ਰੱਖ ਇੱਕ ਹਫ਼ਤੇ ਦਾ, ਫਿਰ ਥੋੜ੍ਹਾ ਥੋੜ੍ਹਾ ਪਰਹੇਜ਼ ਰੱਖੀ ਇੱਕ ਮਹੀਨੇ ਦਾ, ਫਿਰ ਇੱਦਾਂ ਕਰਕੇ ਤੂੰ ਛੱਡ ਦੇ। ਮੈਂ ਕਿਹਾ ਛੱਡਣ ਵਾਲਾ ਕੰਮ ਤੇ ਮੁਸ਼ਕਿਲ ਆ, ਤੇ ਫਿਰ ਖਾਣਾ ਤਾਂ ਹੈਗਾ ਹੀ ਆ। ਤੇ ਆਂਦਾ ਪਰ ਘੱਟ ਖਾ, ਤੇ ਆਂਦੇ ਫਿੱਟ ਰਹਿਣਾ ਤੇ ਨਾ ਖਾ। ਤੇ ਹੁਣ ਚੱਲਦੇ ਆ ਦੋਸਤੋ, ਸੁੱਖ ਆਸਣ ਕਰਾਈਏ, ਤੁਹਾਨੂੰ ਮਿਲਦੇ ਹੁਣ ਬਾਅਦ ਵਿੱਚ। ਹਨੇਰਾ ਚੈੱਕ ਕਰੋ, 7 ਵਜੇ ਕਿੰਨਾ ਹੋ ਜਾਂਦਾ। ਲੋ ਵੀ ਦੋਸਤੋ, ਸੁੱਖ ਆਸਣ ਕਰਾ ਲਿਆ ਤਾਂ ਹੁਣ ਸੁੱਖ ਆਸਣ ਕਰਾ ਕੇ ਤੇ ਹੁਣ ਆਪਾਂ ਚੱਲੇ ਆਂ ਵੀ ਦੋਸਤੋ ਘਰੇ। ਤੇ ਚੱਲੀਏ ਗਾਇਸ। ਰੋਜ਼ਾਨਾ ਗੁਰਮਤਿ ਸਮਾਗਮ 1 ਸਤੰਬਰ, ਇਹ ਤਾਂ ਬੜਾ ਪੁਰਾਣਾ 2024 ਦਾ, ਮੇਰਾ ਤਾਂ ਨਵਾਂ। ਚਲੀਏ ਵੀ ਸਿੰਘ।